ਲੋਕਾਂ ਦੇ ਬਿੱਲ ਜ਼ੀਰੋ ਆ ਰਿਹਾ। ਸਹੀ ਗੱਲ ਹੈ ਕਿ ਗਲਤ ਹੈ? ਮੈਂ ਹੈਰਾਨ ਹੁੰਦਾ ਬੈਲ ਸਾਹਿਬ, ਇਹ ਦੋਵੇਂ ਸੁੱਖੀ ਰੰਧਾਵਾ ਤੇ ਪ੍ਰਤਾਪ ਬਾਜਵਾ ਲੋਕਾਂ ਨੂੰ ਕਹਿੰਦੇ ਆਉਣ ਵਾਲੇ ਸੀਐਮ ਅਸੀਂ ਹੈ, ਸਾਨੂੰ ਵੋਟਾਂ ਪਾਇਓ। ਪਰ ਮੈਂ ਇੱਕ ਗੱਲ ਦੱਸ ਦਿਆਂ, ਜਿਸ ਹਿਸਾਬ ਨਾਲ ਜਿੱਡੇ ਕੁ ਹੰਕਾਰ ਨਾਲ ਚੱਲਦੇ ਨੇ ਨਾ, ਲੋਕਾਂ ਨੇ ਇਹਨਾਂ ਦਾ ਸੁਪਨਾ ਹੀ ਰਹਿਣ ਦੇਣਾ, ਬਣਦੇ ਨਹੀਂ। ਸੋ ਬੜਾ ਬੜਾ ਲੋਕਾਂ ਨੇ ਅਜ਼ਮਾ ਲਿਆ, ਬੜਾ ਪਰਖ ਲਿਆ। ਹੁਣ ਇੱਕ ਵਾਰੀ ਨਵਾਂ ਇਤਿਹਾਸ ਸਿਰਜਣ ਜਾ ਰਹੇ ਨੇ। ਇਹਨਾਂ ਨੂੰ ਪਤਾ ਹੈ, ਸਿਆਣੇ ਕਹਿੰਦੇ ਨੇ ਯਾਰੀ ਹਾਣ ਦੇ ਨਾਲ ਲਾਈਏ ਤੇ ਨਿਭ ਜ਼ਿਆਦਾ ਜਾਂਦੀ, ਆਪਣੇ ਤੋਂ ਵੱਡਿਆਂ ਨਾਲ ਲਾਈਏ ਤੇ ਫਿਰ ਘਰ ਜਾਂਦੇ ਕੇ ਕੱਪੜੇ ਲੀੜੇ ਵੀ ਵੇਖਣੇ ਪੈਂਦੇ ਵੀ ਸਾਫ਼ ਪਾਏ ਕਿ ਗੰਦੇ ਪਾਏ। ਸੋ ਮੈਂ ਰਿਣੀ ਹਾਂ ਤੁਹਾਡਾ, ਤੁਸੀਂ ਇੰਨਾ ਮਾਣ ਸਤਿਕਾਰ ਪਿਆਰ ਦੇ ਰਹੇ ਹੋ ਔਰ ਇਤਨਾ ਹੀ ਹਰ ਪਿੰਡਾਂ ਦੇ ਵਿੱਚ, ਹਰ ਹਲਕਿਆਂ ਦੇ ਵਿੱਚ ਇੱਕ ਵਾਰੀ ਮੈਨੂੰ ਲੱਗਦਾ ਹੈ ਵੀ ਗੁਰਦਾਸਪੁਰ ਹਲਕੇ ਵਾਲੇ ਇਤਿਹਾਸ ਰਚਣਗੇ। ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ, ਕਿਉਂਕਿ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਕੀ ਪੋਜੀਸ਼ਨ। ਹੁਣ ਬੜੇ ਵਾਅਦੇ ਪੂਰੇ ਕੀਤੇ। ਜਦੋਂ ਦੀ ਸਰਕਾਰ ਬਣੀ, ਪੰਤਾਲੀ ਹਜ਼ਾਰ ਨੌਕਰੀ ਦੇ ਦਿੱਤੀ, ਤੇਰਾਂ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕੀਤੇ, ਸ਼ਹੀਦਾਂ ਦੇ ਆ ਕਿਸਾਨ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਘਰਾਂ 'ਚ ਨੌਕਰੀਆਂ ਦੇ ਦਿੱਤੀਆਂ, ਟੋਲ ਟੈਕਸ ਬੰਦ ਕਰਾਏ, ਬੜੇ ਕੰਮ ਕੀਤੇ ਦੋਵਾਂ ਸਾਲਾਂ 'ਚ, ਬਹੁਤ ਜ਼ਿਆਦਾ। ਹੁਣ ਇੱਕ ਗਰੰਟੀ ਰਹਿੰਦੀ ਹੈ, ਉਹ ਮੇਨ ਆ। ਹੁਣ ਸਭ ਤੋਂ ਵੱਡੀ ਗਰੰਟੀ ਬਿਜਲੀ ਵਾਲੀ ਸੀ, ਜਿਹੜੀ ਪਹਿਲੇ ਤਿੰਨਾਂ ਮਹੀਨਿਆਂ 'ਚ ਪੂਰੀ ਕੀਤੀ ਸੀ। ਹੁਣ ਦੂਜੀ ਗਰੰਟੀ ਇੱਕ ਮੇਨ ਰਹਿੰਦੀ ਹੈ, ਉਹ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰਨਾ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹ ਐਮਪੀ ਦੀਆਂ ਵੋਟਾਂ ਨੇ, ਦੋ ਸਾਲ ਹੋਏ ਆ, ਐਮਐਲਏ ਦੀਆਂ ਵੋਟਾਂ ਤਾਂ ਲੈਣ ਆਵਾਂਗੇ ਜੇ ਤੁਹਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਆਇਆ ਹੋਊਗਾ, ਨਹੀਂ ਤੇ ਵੋਟ ਨਹੀਂ ਮੰਗਦੇ। ਠੀਕ ਹੋ? ਬਸ ਤਗੜੇ ਹੋ ਜਾਓ। ਮੈਂ ਜਿਤਨਾ ਬਟਾਲੇ ਵਾਲਿਆਂ ਨੂੰ ਕਿਹਾ ਸੀ ਝਾੜੂ ਫੇਰ ਦਿਓ, ਉਹਨਾਂ ਨੇ ਝਾੜੂ ਦੇ ਨਾਲ ਨਾਲ ਪੋਚਾ ਵੀ ਫੇਰਦਾ, ਨੁੱਕਰਾਂ 'ਚ ਵੀ ਘੱਟਾਂ ਦੀ ਰਹਿਣ ਦਿੱਤਾ। ਹੁਣ ਤੁਹਾਨੂੰ ਵੀ ਬੇਨਤੀ ਹੈ ਗੁਰਦਾਸਪੁਰੀਓ, ਐਤਕੀ ਝਾੜੂ ਫੇਰ ਦਿਓ। ਉਹਨਾਂ ਨੇ ਤੇ ਪੋਚਾ ਫੇਰਿਆ ਸੀ, ਤੁਸੀਂ ਰੈਂਬੋ ਨਾਲ ਰੱਖਿਓ, ਨਾਲ ਫਰਨੈਲ ਪਾ ਦਿਓ, ਜਿਹੜੀਆਂ ਦੋ ਚਾਰ ਮੱਖੀਆਂ ਵੀ ਉੜਦੀਆਂ ਫਿਰਦੀਆਂ ਉਹ ਵੀ ਨਾ ਨਜ਼ਰ ਆਉਣ।
ਬਾਕੀ ਅੱਗੇ ਬਹਿਲ ਸਾਹਿਬ ਇਕੱਲੇ ਸੀ, ਇੱਕ ਨਾ ਇੱਕ ਗਿਆਰਾਂ ਹੋ ਗਏ ਆ, ਜਿਤਾ ਕੇ ਭੇਜ ਦਿਓ ਤੇ ਪੰਜਾਬ 'ਚ ਤੁਹਾਡੀ ਤਿੰਨ ਸਾਲ ਸਰਕਾਰ ਰਹਿੰਦੀ ਹੈ। ਦਿੱਲੀ 'ਚ ਜਾਂਦੇ ਆ, ਉੱਥੋਂ ਆਪਣੇ ਹੱਕ ਲੈ ਕੇ ਆਉਂਦੇ ਆ। ਪੰਜਾਬ 'ਚ ਤੁਹਾਡੀ ਅੱਗੇ ਸਰਕਾਰ ਹੈ, ਫਿਰ ਡਬਲ ਇੰਜਨ ਹੋ ਜਾਊਗਾ, ਫਿਰ ਜ਼ਿਆਦਾ ਸਪੀਡ ਨਾਲ ਕੰਮ ਕਰਾਂਗੇ। ਠੀਕ ਹੈ ਜੀ? ਦੋਵੇਂ ਬਾਹਾਂ ਖੜੀਆਂ ਕਰਕੇ ਨਾਰਾ ਲਾਉਣਾ ਹੈ। ਬੋਲ ਤੇ ਲੈਂਦੇ ਹੋ। ਇਹ ਇੰਦਰਾਵਾਲ ਵਾਲੇ ਜ਼ਿਆਦਾ ਹੀ ਕਾਲੇ, ਇਹਨਾਂ ਦਾ ਵੱਸ ਚੱਲੇ ਨਾ ਤੇ ਸਵੇਰੇ ਵੋਟਾਂ ਹੋਣ ਤੇ ਬਟਨ ਦੱਬ ਦੱਬ ਕੇ ਕਿਤੇ ਬਟਨ ਨਾ ਵੀ ਉੱਥੇ, ਗਰਮੀ ਦਾ ਮੁੰਡਾ ਵੀ ਉੱਥੇ, ਬਚਣਾ ਵੀ ਉੱਥੇ, ਪਤਾ ਲੱਗੇ ਇੰਦਰਾਵਾਲ ਵਾਲਿਆਂ ਨੇ ਵੀ ਹੁਣ ਝਾੜੂ ਫੇਰਤਾ। ਦੋਵੇਂ ਬਾਹਾਂ ਖੜੀਆਂ ਕਰਕੇ ਆ ਪਿੱਛੇ ਜਿਨ੍ਹਾਂ ਨੇ ਹਾਰ ਵੀ ਫੜੇ ਨੇ, ਤੁਹਾਨੂੰ ਵੀ ਬੇਨਤੀ ਆ, ਨਾਰੇ ਦੀ ਆਵਾਜ਼ ਅਗਲੇ ਪਿੰਡ ਤੱਕ ਆਉਣੀ ਚਾਹੀਦੀ ਹੈ, ਪਤਾ ਲੱਗ ਜਾਵੇ ਵੀ ਇੰਦਰਾਵਾਲ ਪਹੁੰਚ ਗਏ ਆ, ਹੁਣ ਅੱਗੇ ਆਉਣ ਲੱਗੇ ਆ। ਆਮ ਆਦਮੀ ਪਾਰਟੀ। ਉਹ ਪਾਪੇ ਨੇ ਨੀ ਬਾਹਾਂ ਚੁੱਕੀ, ਆਪਣਾ ਹੀ ਆ, ਪੱਕੀ ਗੱਲ ਆ, ਗਵਾਹੀ ਪਾਉਣ ਵਾਲਾ ਫਸਦਾ ਹੁੰਦਾ ਜੀ। ਦੋਵੇਂ ਬਾਹਾਂ ਖੜੀਆਂ ਕਰਕੇ ਇਨਕਲਾਬ। ਐਤਕੀ ਸਭ ਤੋਂ ਪਹਿਲੇ ਚੁੱਕ, ਮਜ਼ਾਕ ਕਰ ਰਿਹਾ, ਤੁਹਾਡੇ ਪਰਿਵਾਰ ਦਾ ਜੀ ਆ। ਤਗੜੇ ਹੋਵੋ, ਇੱਕ ਮੌਕਾ ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਆਵਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ। ਬਹੁਤ ਬਹੁਤ ਧੰਨਵਾਦ।